Property Lover channel ਦੇਖ ਰਹੇ ਸਾਰੇ ਹੀ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਹਾਂਜੀ, ਕਿੱਦਾਂ ਜੀ ਸਾਰੇ? ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਕੋਠੀਆਂ ਮਕਾਨਾਂ ਦੀ ਰੋਜ਼ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਦਾ ਬੈਲ ਆਈਕਨ ਦਾ ਬਟਨ ਨਾਲ ਤੇ ਸੈੱਟ ਕਰਕੇ ਉਸ ਨੂੰ ਓਕੇ ਕਰ ਦਿਓ, ਤਾਂ ਜੋ ਹਰ ਵੀਡੀਓ ਦਾ ਮੈਸੇਜ ਤੁਹਾਡੇ ਫੋਨ ਤੇ ਸ਼ੋ ਹੋ ਸਕੇ। ਅੱਜ ਦੀ ਪ੍ਰਾਪਰਟੀ ਹੈ ਜਿਹੜੀ ਬਹੁਤ ਹੀ ਖਾਸ ਰਹਿਣ ਵਾਲੀ ਹੈ। ਲੋਕੇਸ਼ਨ ਸੁਣ ਲਓ ਪਹਿਲਾਂ ਕਿੱਥੋਂ ਜਿਹੜੀ ਆਪਣੇ ਕੋਲੇ ਅੱਜ ਦੀ ਪ੍ਰਾਪਰਟੀ ਆਈ ਹੈ। ਬਾਲ ਖੁਰਦ, ਫਤਿਹਗੜ੍ਹ ਚੂੜੀਆਂ ਰੋਡ ਤੇ, ਠੀਕ ਹੈ ਜੀ। ਬਾਲ ਖੁਰਦ ਪਿੰਡ ਹੈ, ਫਤਿਹਗੜ੍ਹ ਚੂੜੀਆਂ ਰੋਡ ਤੇ ਹੈ। ਜਿਹੜੀ ਬਾਲ ਖੁਰਦ ਪਿੰਡ ਨੂੰ ਤਹਿਸੀਲ ਲੱਗਦੀ ਹੈ, ਅੰਮ੍ਰਿਤਸਰ ਲੱਗਦੀ ਹੈ। ਤੇ ਬਾਕੀ ਜਿਹੜਾ ਏਰੀਆ 150 ਗਜ ਦੇ ਵਿੱਚ ਜਿਹੜੀ ਇਹ ਪ੍ਰਾਪਰਟੀ ਬਣੀ ਹੋਈ ਹੈ। ਇਸ ਮਕਾਨ ਦੇ ਵਿੱਚ ਤੁਹਾਨੂੰ ਟੋਟਲ ਦੋ ਬੈੱਡਰੂਮ ਮਿਲ ਜਾਣਗੇ, ਦੋ ਵਾਸ਼ਰੂਮ ਮਿਲ ਜਾਣਗੇ, ਇੱਕ ਡਰਾਇੰਗ ਰੂਮ ਮਿਲੇਗਾ ਔਰ ਇੱਕ ਕਿਚਨ ਮਿਲੇਗਾ ਤੇ ਨਾਲ ਹੀ ਇੱਕ ਪਾਰਕਿੰਗ ਸਪੇਸ ਮਿਲ ਜਾਵੇਗੀ। ਇਸ ਪ੍ਰਾਪਰਟੀ ਨੂੰ ਡਿਟੇਲ ਦੇ ਵਿੱਚ ਸਮਝਣ ਲਈ ਵੀਡੀਓ ਦੇ ਵਿੱਚ ਬਣੇ ਰਹੋ। ਇਹ ਪ੍ਰਾਪਰਟੀ ਹੈ ਜੀ 10 ਤੋਂ 12 ਫੁੱਟ, 12 ਪਲੱਸ ਹੀ ਹੋਊਗਾ ਸ਼ਾਇਦ, 12 ਫੁੱਟ ਜਿਹੜਾ ਰਸਤਾ ਹੈਗਾ ਵਾ, ਗੱਡੀ ਜਿਹੜੀ ਆ ਅੰਦਰ ਲੱਗਦੀ ਹੈ। ਰਾਹ ਦੇ ਵਿੱਚ ਜਿਹੜੀ ਗੱਡੀ ਆਉਂਦੀ ਹੈ, ਗੱਡੀ ਤੁਸੀਂ ਅੰਦਰ ਲਾ ਸਕਦੇ ਹੋ। ਘਰ ਦਾ ਜਿਹੜਾ ਮੇਨ ਫਰਸ਼ ਹੈ ਜੀ, ਰਾਹ ਨਾਲੋਂ 2 ਫੁੱਟ ਦੀ ਉਚਾਈ ਤੇ ਲੱਗਿਆ ਹੋਇਆ। ਅੱਗੇ ਜੇ ਗੱਲ ਕਰੀਏ ਤਾਂ ਜਿਹੜਾ ਮੇਨ ਚੌਂਕੀ ਹੈ ਘਰ ਦੀ, ਉਹ ਪੋਰਚ ਨਾਲੋਂ ਵੀ 2 ਫੁੱਟ ਦੀ ਉਚਾਈ ਤੇ ਹੈ। ਟੋਟਲ ਜੇ ਲਾ ਮਿਲਾ ਕੇ ਗੱਲ ਕਰੀਏ ਤਾਂ 3 ਤੋਂ 4 ਫੁੱਟ ਦੀ ਉਚਾਈ ਤੇ ਮੇਨ ਕਮਰਿਆਂ ਦਾ ਫਰਸ਼ ਹੈ, ਠੀਕ ਹੈ ਜੀ, ਰਾਹ ਨਾਲੋਂ ਉੱਚਾ ਵਾ। ਮੇਨ ਐਂਟਰੀ ਦੇ ਲੈਫਟ ਸਾਈਡ ਹੀ ਤੁਹਾਨੂੰ ਇੱਕ ਟਾਇਲਟ ਮਿਲ ਜਾਵੇਗੀ। ਇਹ ਆ ਗਿਆ ਜੀ, ਐਂਟਰੀ ਆ ਗਈ ਆਪਣੀ ਮਕਾਨ ਦੀ, ਠੀਕ ਹੈ। ਪੋਰਚ ਏਰੀਆ, ਅੰਦਰ ਤੁਸੀਂ ਗੱਡੀ ਖੜੀ ਕਰ ਸਕਦੇ ਹੋ। ਸਟੇਅਰ ਤੁਹਾਨੂੰ ਪੋਰਚ ਦੇ ਵਿੱਚੋਂ ਹੀ ਮਿਲਣਗੇ ਘਰ ਦੇ ਉੱਪਰ ਜਾਣ ਦੇ। ਘਰ ਦੀ ਮੇਨ ਐਂਟਰੈਂਸ ਹੈ ਜਿਹੜੀ 6 ਬਾਈ 4 ਦੀ ਰਹੇਗੀ, ਠੀਕ ਹੈ ਜੀ। ਸਾਰੇ ਹੀ ਘਰ ਦੇ ਵਿੱਚ ਜਿਹੜਾ ਫਲੋਰ ਟਾਇਲ ਲੱਗੀ ਹੋਈ ਹੈ, ਟਾਇਲ ਦਾ ਫਰਸ਼ ਲੱਗਿਆ ਹੋਇਆ। ਇਹ ਲਿਵਿੰਗ ਏਰੀਆ ਜੀ, ਸਾਹਮਣੇ ਤੁਸੀਂ ਦੇਖ ਸਕਦੇ ਹੋ। LED panel ਮਿਲ ਜੂਗਾ, ਵੁਡਨ ਦਾ ਵਰਕ ਹੈ ਜਿਸ ਦੇ ਵਿੱਚ। 14 ਬਾਈ 12 ਦੀ ਸਪੇਸ ਦਾ ਇੱਕ ਕਾਰਨਰ ਵਿੰਡੋ ਵਾਲਾ ਤੁਹਾਨੂੰ ਡਰਾਇੰਗ ਰੂਮ ਮਿਲ ਜਾਵੇਗਾ। ਕਲਰ ਪੇਂਟ ਜਿਹੜਾ ਸਭ ਕੁਝ ਓਕੇ ਰਹੇਗਾ। ਕੰਡੀਸ਼ਨ ਬਿਲਕੁਲ ਨਿਊ ਹੈ ਜੀ ਘਰ ਦੀ, ਠੀਕ ਹੈ। ਇੱਕ ਹੋਰ ਗੱਲ ਦੱਸ ਦਵਾਂ, ਇਹ ਜਿਹੜੀ ਜਗ੍ਹਾ ਵਾ ਲਾਲ ਲਕੀਰ ਦੇ ਅੰਦਰ ਹੈ, ਰਜਿਸਟਰੀ ਵਾਲੀ ਜਗ੍ਹਾ ਨਹੀਂ ਹੈ। ਰੇਟ ਇਸ ਕਾਰਨ ਇਸ ਦਾ ਜਿਹੜਾ ਬਿਲਕੁਲ ਜਾਇਜ਼ ਹੈ। ਜਿਨ੍ਹਾਂ ਵੀਰਾਂ ਨੇ ਲੋਨ ਕਰਾ ਕੇ ਪ੍ਰਾਪਰਟੀ ਲੈਣੀ ਆ, ਉਹ ਤਾਂ ਬੇਸ਼ੱਕ ਇਹ ਵੀਡੀਓ ਨਾ ਦੇਖਣ, ਪਰ ਜਿਨ੍ਹਾਂ ਨੇ ਕੈਸ਼ ਦੇਣਾ ਪ੍ਰਾਪਰਟੀ ਖਰੀਦਣ ਸਮੇਂ ਤੇ, ਪਰ ਉਹਨਾਂ ਦੇ ਵੀਡੀਓ ਇਹ ਫਾਇਦੇ ਦੀ ਹੈ। ਇਹ ਆ ਗਿਆ ਜੀ ਬੈੱਡਰੂਮ, ਠੀਕ ਹੈ, ਜਿਸ ਦੇ ਵਿੱਚ ਤੁਹਾਨੂੰ ਇੱਕ ਕਬਰਡ, ਪੂਰੀ ਕੰਧ ਕਬਰਡ ਦੇ ਨਾਲ ਕਵਰ ਮਿਲੇਗੀ ਤੇ ਨਾਲ ਹੀ ਇਸ ਰੂਮ ਦੇ ਨਾਲ ਟਾਇਲਟ ਵਾਸ਼ਰੂਮ ਜਿਹੜਾ ਅਟੈਚ ਰਹੇਗਾ, ਜਿਸ ਦੇ ਵਿੱਚ ਵਾਲ ਟਾਇਲ ਦਾ ਜਿਹੜਾ ਵਰਕ ਤੁਸੀਂ ਦੇਖ ਸਕਦੇ ਹੋ। ਖੁੱਲਾ ਡੁੱਲਾ ਜਿਹੜਾ ਵਾਸ਼ਰੂਮ ਬਣਿਆ ਹੋਇਆ ਵਾ।
ਇਸ ਰੂਮ ਦੀ ਸਪੇਸ ਤੁਹਾਨੂੰ 14 ਬਾਈ 12 ਦੀ ਮਿਲ ਜਾਵੇਗੀ ਤੇ ਐਂਟਰੀ ਦੇ ਰਾਈਟ ਸਾਈਡ ਤੁਹਾਨੂੰ ਇੱਕ ਓਪਨ ਕਿਚਨ ਮਿਲ ਜਾਊਗੀ, ਜਿਸ ਦੀ ਸਪੇਸ 8 ਬਾਈ 10 ਦੀ ਰਹੇਗੀ ਅਤੇ 50% ਹੈ ਜਿਹੜੇ ਮਾਡੂਲਰ ਰਹੂਗੀ। ਬਾਹਰਲੀ ਸਾਈਡ ਤੁਹਾਨੂੰ ਰੋਸ਼ਨੀ ਅਤੇ ਵੈਂਟੀਲੇਸ਼ਨ ਦੇ ਲਈ ਵਿੰਡੋ ਮਿਲ ਜਾਵੇਗੀ ਅਤੇ ਕਿਚਨ ਦੇ ਨਾਲ ਹੀ ਸੈਕੰਡ ਰੂਮ ਦੀ ਜਿਹੜੀ ਐਂਟਰੀ ਰਹੇਗੀ, ਇਸ ਰੂਮ ਦੀ ਵੀ ਸਪੇਸ ਹੈ ਜਿਹੜੀ 12 ਬਾਈ 12 ਰਹੇਗੀ, ਨਾਲ ਹੈ ਜਿਹੜਾ ਵਾਸ਼ਰੂਮ ਅਟੈਚ ਰਹੇਗਾ। ਕਲਰ ਪੇਂਟ ਸਭ ਕੁਝ ਓਕੇ ਹੈ ਜੀ। ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਜਿਹੜਾ ਇਹ ਹੋਮ ਹੈ, 2 BHK, ਦੋ ਬੈੱਡਰੂਮ ਹੈ, ਦੋਨਾਂ ਬੈੱਡਰੂਮਾਂ ਦੇ ਨਾਲ ਵਾਸ਼ਰੂਮ ਅਟੈਚ ਰਹਿਣਗੇ। ਇੱਕ ਕਿਚਨ ਮਿਲੇਗੀ, ਡਰਾਇੰਗ ਰੂਮ ਮਿਲੇਗਾ ਤੇ ਲਿਵਿੰਗ ਏਰੀਆ ਹੋਵੇਗਾ। ਕਾਰ ਪਾਰਕਿੰਗ ਵੀ ਤੁਹਾਨੂੰ ਮਿਲੇਗੀ। 12 ਫੁੱਟ ਜਿਹੜਾ ਇਸ ਘਰ ਨੂੰ ਰਸਤਾ ਰਹੇਗਾ।
ਲੋਕੇਸ਼ਨ ਫੇਰ ਸੁਣ ਲਓ, ਵਾਲ ਖੁਰਦ ਫਤਿਹਗੜ੍ਹ ਚੂੜੀਆਂ ਰੋਡ ਤੇ ਜਿਹੜਾ ਇਹ ਪਿੰਡ ਹੈ ਵਾਲ ਖੁਰਦ, ਤਹਿਸੀਲ ਹੈ ਜਿਹੜੀ ਅੰਮ੍ਰਿਤਸਰ ਲੱਗਦੀ ਹੈ। ਡਿਮਾਂਡ ਹੈ ਜਿਹੜੀ ਮਾਲਕਾਂ ਨੇ 35 ਲੱਖ ਰੁਪਈਆ ਇੱਕ ਵਾਰ ਕੀਤੀ ਹੈ, ਠੀਕ ਹੈ ਜੀ। 25 ਲੱਖ ਰੁਪਈਆ ਉਹਨਾਂ ਨੇ ਕਿਹਾ ਪਹਿਲਾਂ ਦੇ ਕੇ ਤੁਸੀਂ ਬਹਿ ਸਕਦੇ ਹੋ, ਬਾਕੀ ਜਿਹੜਾ 10 ਲੱਖ ਰੁਪਈਆ ਜਿੰਨੇ 'ਚ ਵੀ ਤੁਹਾਡਾ ਰੇਟ ਤੈਅ ਹੋਵੇਗਾ ਉਹ ਤੁਸੀਂ ਕਿਸ਼ਤਾਂ ਦੇ ਵਿੱਚ ਪੇ ਕਰ ਸਕਦੇ ਹੋ, ਜਾਂ ਤੁਸੀਂ ਇਕੱਠਾ ਜੋ ਵੀ ਇਕਰਾਰਨਾਮਾ ਉਹਨਾਂ ਨਾਲ ਕਰਨਾ 6 ਮਹੀਨਿਆਂ ਦਾ, ਸਾਲ ਦਾ, ਉਹ ਇਕਰਾਰਨਾਮੇ ਤੇ ਤੈਅ ਦਿੱਤੀ ਹੋਈ ਮਿਤੀ ਤੇ ਤੁਸੀਂ ਪੇ ਕਰ ਸਕਦੇ ਹੋ। 25 ਲੱਖ ਰੁਪਈਆ ਪਰ ਤੁਹਾਨੂੰ ਪਹਿਲਾਂ ਦੇਣਾ ਪਵੇਗਾ ਜੇਕਰ ਤੁਸੀਂ ਇਸ ਘਰ ਨੂੰ ਖਰੀਦਣਾ ਵਾ। ਲਾਲ ਲਖੀਰ ਵਾਲਾ ਇਹ ਜਿਹੜਾ ਘਰ ਹੈ 150 ਗਜ ਦੇ ਵਿੱਚ ਬਣਿਆ ਹੋਇਆ। ਇਸ ਮਕਾਨ ਦੀ ਰਜਿਸਟਰੀ ਨਹੀਂ ਆ। ਬੈੱਡਰੂਮ 2 ਰਹਿਣਗੇ, ਡਰਾਇੰਗ ਰੂਮ ਰਹੇਗਾ, ਕਿਚਨ ਰਹੇਗਾ, ਰਸਤਾ 12 ਫੁੱਟ ਰਹੇਗਾ। ਫਰੰਟ ਜਿਹੜਾ ਇਸ ਮਕਾਨ ਦਾ 35 ਫੁੱਟ ਰਹੇਗਾ, ਲੈਂਥ 50 ਫੁੱਟ ਰਹੇਗੀ। ਤੇ ਮਾਲਕਾਂ ਦਾ ਨੰਬਰ ਨੋਟ ਕਰ ਲਓ ਜੀ, 8824244573 ਮਾਲਕਾਂ ਦਾ ਨੰਬਰ ਹੈ। ਜੇਕਰ ਤੁਹਾਨੂੰ ਇਹ ਮਕਾਨ ਪਸੰਦ ਹੈ, ਜੇਕਰ ਤੁਸੀਂ ਇਸ ਸਹਿਮਤ ਹੋ, ਠੀਕ ਹੈ, ਇਸ ਪ੍ਰਾਪਰਟੀ ਦੇ ਕਾਗਜ਼ਾਤ ਨਹੀਂ ਆ, ਲਾਲ ਲਖੀਰ ਦੇ ਅੰਡਰ ਹੈ, ਜੇਕਰ ਤੁਹਾਨੂੰ ਚੱਲ ਜਾਵੇਗਾ ਵੀ ਤੁਸੀਂ ਖਰੀਦ ਸਕਦੇ ਹੋ, ਕੈਸ਼ ਦੇਣਾ ਚਾਹੁੰਦੇ ਹੋ, ਕੈਸ਼ ਦੇ ਵਿੱਚ ਇਹ ਪ੍ਰਾਪਰਟੀ ਜਿਹੜਾ ਬੰਦਾ ਖਰੀਦ ਸਕਦਾ ਹੈ, ਲੈ ਸਕਦਾ ਹੈ। ਕੈਸ਼ ਦੇ ਵਿੱਚ ਲੋਨ ਨਹੀਂ ਹੋਵੇਗਾ। ਵਿਦਆਊਟ ਲੋਨ ਤੁਸੀਂ ਉਹਨਾਂ ਨੂੰ ਜਿਹੜੀ ਪੈਂਡਿੰਗ ਪੇਮੈਂਟ ਹੈ ਪੇ ਕਰ ਸਕਦੇ ਹੋ। 8824244573 ਮਾਲਕਾਂ ਦਾ ਨੰਬਰ ਹੈ। ਜੇਕਰ ਤੁਹਾਨੂੰ ਸਹੀ ਲੱਗਦੀ ਹੈ ਇਹ ਪ੍ਰਾਪਰਟੀ ਤਾਂ ਮਾਲਕਾਂ ਨੂੰ ਫੋਨ ਲਾ ਸਕਦੇ ਹੋ। 8824244573 ਤੇ ਕਾਲ ਕਰਕੇ ਉਹਨਾਂ ਨਾਲ ਰੇਟ ਦੀ ਐਡਜਸਟਮੈਂਟ ਕਰ ਸਕਦੇ ਹੋ। ਤੁਹਾਨੂੰ ਵਧੀਆ ਰੇਟ ਦੇ ਵਿੱਚ ਇਹ ਜਿਹੜਾ ਅਵੇਲੇਬਲ ਹੋ ਜਾਵੇਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ। ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। Okay, bye.